ਅਸੀਂ ਤੋਂ ਸਾਬ ਸ਼ਹਿਰੀ ਕਲਸੀ ਜੀ ਸਾਡੇ ਪਾਰਟੀ ਦੇ ਸਾਰੇ ਸੀਨੀਅਰ ਅਹੁਦੇਦਾਰ ਸਹਿਬਾਨ ਅ ਅੱਜ ਕਿਉਂਕਿ ਜਿਮਨੀ ਚੋਣ ਕਾਰਨ ਤਾਰ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਜਿਹੜੇ ਕਿ ਤਿੰਨ ਵਾਰ ਐਮ ਐਲ ਏ ਰਹੇ ਨੇ ਇਸ ਹਲਕੇ ਤੋਂ ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ ਚੋਣ ਦਫਤਰ ਦਾ ਉ ਘਾਟ ਨੇ ਜਿਹੜਾ ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ ਔਰ ਅਸੀਂ ਇਹ ਮੰਨ ਕੇ ਚੱਲਦੇ ਆਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 4.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ ਸਰਪੱਖੀ ਵਿਕਾਸ ਪੰਜਾਬ ਦਾ ਕੀਤਾ ਉਸ ਚੀਜ਼ ਨੂੰ ਔਰ ਸਰਦਾਰ ਅਭੀਲ ਸਿੰਘ ਜੀਆ ਜੀ ਸੰਧੂ ਜਿਹੜੇ ਕਿ ਤਿੰਨ ਵਾਰ ਇਥੋਂ ਵਿਧਾਇਕ ਰਹੇ ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਜ਼ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਨੇ ਸਾਡੇ ਜੋ ਵਰਕਰਸ ਵੋਲੰਟੀਅਰਸ ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲੇ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਵਾਦੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ ਸਰਕਾਰ ਦੇ ਨਾਲ ਸਰਦੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਉਸ ਨੂੰ ਦੇਖ ਕੇ ਪ੍ਰਤੱਖ ਜਾਹਰ ਹੁੰਦਾ ਹੈ ਕਿ ਆਵਾਦੀ ਪਾਰਟੀ ਅਸਰਦਿਸ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਿਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਤੇ ਜਿੰਨੇ ਰਹਿਦੇ ਬਕਾਇਆ ਕੰਮ ਨੇ ਉਹਨਾਂ ਨੂੰ ਕਰਨ ਦੇ ਲਈ ਸਰਕਾਰ ਆਵਾਦੀ ਪਾਰਟੀ ਅਸਰਦਿਸ ਸਿੰਘ ਸੰਧੂ ਵਚਨਬੱਧ ਨੇ ਸਾਡਾ ਸਿਰਫ ਔਰ ਸਿਰਫ ਇੱਕੋ ਹੀ ਮੁੱਦਾ ਹੁੰਦਾ ਜੀ ਹਰ ਇਲੈਕਸ਼ਨ ਦੇ ਵਿੱਚ ਵਿਕਾਸ ਵਿਕਾਸ ਤੇ ਵਿਕਾਸ ਇਹੋ ਜਿਹਾ ਕਿਹੜਾ ਖੇਤਰ ਹੈ ਜਿਸ ਦੇ ਵਿੱਚ ਪਿਛਲੇ ਸਾਢੇ 3 ਪੂਨੇ 4 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ ਤੁਸੀਂ ਸਿਹਤ ਖੇਤਰ ਦੀ ਗੱਲ ਕਰ ਲਓ ਤੁਸੀਂ ਸਿੱਖਿਆ ਦੀ ਗੱਲ ਕਰ ਲਓ ਤੁਸੀਂ ਬਿਜਲੀ ਪ੍ਰਸ਼ਾਸਨ ਦੀ ਗੱਲ ਕਰ ਲਓ ਤੁਸੀਂ ਸੜਕਾਂ ਤੋਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲੋ ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਫਰੀਦਰ ਦੀ ਗੱਲ ਕਰ ਲੋ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲੋ ਤੁਸੀਂ ਖੇਤਾਂ ਦੇ ਅਖੀਰ ਤੱਕ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ ਉਹ ਕਰ ਲੋ ਤੁਸੀਂ 19000 ਸੜਕਾਂ ਦਾ ਨਵੀਨੀਕਰਨ ਜਿਹੜਾ ਉਹ ਉਹਦੀ ਸ਼ੁਰੂਆਤ ਉਹ ਦਿਨ ਪਹਿਲਾਂ ਸੀਐਮ ਸਾਹਿਬ ਖੁਦ ਆਪ ਕਰਕੇ ਗਏ ਨੇ ਆ ਇੱਕ ਦੋ ਦਿਨਾਂ ਦੇ ਵਿੱਚ ਜੋ ਬਿਜਲੀ ਸੈਕਟਰ ਹੈ ਉਹਦੇ ਵਿੱਚ ਉਹਦੀ ਨੁਹਾਰ ਕਿਵੇਂ ਬਦਲੀ ਜਾਵੇ ਔਰ 3100 ਖੇਡ ਗਰਾਊਂਡ ਜਿਹੜੇ ਉਹਨਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ ਨਸ਼ਿਆਂ ਵਿਰੁੱਧ ਲੜਾਈ ਹੈ ਜਿਹੜੀ ਉਹ ਵੱਡੇ ਪੱਧਰ ਤੇ ਉੱਪਰ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਆਰੰਭੀ ਗਈ ਹੈ ਸੋ ਮੈਂ ਸਮਝਦਾ ਕਿ ਇਹ ਉਹ ਕੰਮ ਨੇ ਜਿਹੜੇ ਕਿ ਪਿਛਲੀਆਂ ਸਰਕਾਰਾਂ ਵੱਲੋਂ ਵੀ ਕਰਨੇ ਬਣਦੇ ਸੀਗੇ ਪਰ ਜੇ ਪਿਛਲੇ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਆਪ ਦੇ ਘਰ ਤੇ ਆਪ ਦਾ ਢਿੱਡ ਭਰਨ ਤੋਂ ਵਹਿਲ ਮਿਲਦੀ ਹੋਵੇ ਤਾਂ ਹੀ ਕੁਝ ਕਰਨਾ ਸੀ ਉਹ ਕੀਤਾ ਨਹੀਂ ਹੈ ਕਿਉਂਕਿ ਸੋ ਆਹੀ ਕੰਮ ਨੇ ਜਿਹੜੇ ਮੈਂ ਤੁਹਾਨੂੰ ਗੁਣਾਏ ਨੇ ਅੱਜ ਸਾਡੀ ਸਾਰੀ ਦੀ ਸਾਰੀ ਕੈਂਪੇਨ ਦੇ ਵਿੱਚ ਸਾਡਾ ਸਿਰਫ ਔਰ ਸਿਰਫ ਇੱਕੋ ਝੰਡਾ ਹੋਊਗਾ ਡਿਵੈਲਪਮੈਂਟ ਡਿਵੈਲਪਮੈਂਟ ਔਰ ਡਿਵੈਲਪਮੈਂਟ ਔਰ ਕਿਉਂਕਿ ਇਹ ਧਰਤੀ ਇਹ ਨਗਰੀ ਗੁਰੂ ਸਾਹਿਬ ਦੀ ਨਗਰੀ ਹੈ ਇੱਥੇ ਤਾਂ ਇਹੋ ਜਿਹਾ ਬੇਸ਼ੁਮਾਰ ਵਿਕਾਸ ਜਿਹੜਾ ਹੋਣਾ ਚਾਹੀਦਾ ਆ ਕਿ ਕਿ ਲੋਕ ਦੁਨੀਆ ਰੰਗ ਦੁਨੀਆ ਤੱਕ ਯਾਦ ਰੱਖਣਗੇ ਸਰ ਸਾਰਿਆਂ ਦਾ ਸਤਿਕਾਰਯੋਗ ਮੇਰੇ ਕਿਸ ਤੋਂ ਦਾ ਅੱਜ ਆਇਆ ਦੇਖੋ ਸਾਰਿਆਂ ਨੂੰ ਪਹਿਲਾਂ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਸਾਡੇ ਸਤਕਾਰਯੋਗ ਮਾਨਯੋਗ ਸਾਹਿਬ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸਾਹਿਬ ਪੰਜਾਬ ਦਾ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਪ੍ਰਧਾਨ ਸਾਹਿਬ ਸਾਡੇ ਕੋਲ ਆਏ ਨੇ ਤੇ ਅਮਨ ਰੋੜਾ ਜੀ ਸਮੂਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਆ ਚੋਣ ਲੜਨ ਦੇ ਵਿੱਚ ਮੈਦਾਨ ਦੇ ਵਿੱਚ ਉਤਾਰਿਆ ਮੈਂ ਸਾਰਿਆਂ ਦਾ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਦੂਸਰਾ ਦੇਖੋ ਇਹ ਬਾਈ ਇਲੈਕਸ਼ਨਾਂ ਜਦੋਂ ਆ ਜਾਂਦੀਆਂ ਨੇ ਵੈਸੇ ਤੇ ਬਾਈ ਇਲੈਕਸ਼ਨ ਹੋਣੀ ਨਹੀਂ ਸੀ ਚਾਹੀਦੀ ਕਿਉਂਕਿ 5 ਸਾਲ ਦਾ ਟਿਨਿਓਰ ਹੁੰਦਾ ਆ 5 ਸਾਲ ਦੇ ਵਿੱਚ ਪਰ ਇਹ ਕੁਦਰਤ ਦਾ ਪਾਣਾ ਆ ਸਾਡੇ ਸਤਕਾਰਯੋਗ ਮਾਨਯੋਗ ਸਰ ਸੋਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀਗੇ ਸਾਖਸ਼ਮੀਰ ਸਿੰਘ ਜੀ ਸੋਲ ਉਹਨਾਂ ਦਾ ਦਿਹਾਂਤ ਹੋ ਗਿਆ ਪਰ ਕੁਦਰਤ ਦਾ ਪਾਣਾ ਆ ਇਹਨੂੰ ਕੋਈ ਚੀਜ਼ ਰੋਕ ਨਹੀਂ ਸਕਦੀ ਸੋ ਉਹ ਦੇ ਤਹਿਤ ਜੋ ਅੱਜ ਬਾਈਲੈਕਸ਼ਨ ਜਿਹੜੀ ਆ ਉਹ ਉਹਦੀਆਂ ਤਰੀਕਾਂ ਜਿਹੜੀਆਂ ਚੀਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਮੁਕਰਰ ਹੋ ਗਈਆਂ ਨੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ 14 ਨੂੰ ਉਹ ਦਾ ਰਿਜ਼ਲਟ ਆਉਣਾ ਉਹਦੇ ਤਹਿਤ ਦੇਖੋ ਅੱਜ ਤੱਕ ਜਦੋਂ ਦਾ ਮੇਰਾ ਇੱਕ ਸਿਆਸੀ ਜੀਵਨ ਸ਼ੁਰੂ ਹੋਇਆ ਆ ਔਰ 2002 ਦੇ ਵਿੱਚ ਮੈਂ ਪਹਿਲੀ ਚੋਣ ਲੜਿਆ ਸਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਔਰ ਉਹ ਵੀ ਆਜ਼ਾਦ ਤੌਰ ਤੇ ਮੈਂ ਲੜਿਆ ਸਾਂ ਇੱਕਦਮ ਚੋਣ ਮੈਦਾਨ ਦੇ ਵਿੱਚ ਹਰ ਇੱਕ ਇਨਸਾਨ ਆ ਕੇ ਜਿਵੇਂ ਕਿ ਅੱਜ ਤੁਸੀਂ ਵੇਖਿਆ ਹੋਊਗਾ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਆ ਕੇ ਤੇ ਪੈਰਾਸ਼ੂਟ ਨਹੀਂ ਇੱਥੇ ਆ ਕੇ ਤੇ ਉਹ ਕਹਿੰਦੇ ਨੇ ਵੀ ਹੁਣ ਸਾਡਾ ਦਾ ਲੱਗ ਜੇ ਜਾ ਸਾਡਾ ਅੱਜ ਤੇ ਕੋਈ ਨਾ ਕੋਈ ਸਾਨੂੰ ਵੋਟਾਂ ਪੈ ਜਾਣ ਦੇਖੋ ਇਸ ਤਰ੍ਹਾਂ ਨਹੀਂ ਹੁੰਦਾ ਇਹ ਕੋਈ ਸਿਆਸੀ ਜੀਵਨ ਕੋਈ 1 2 4 ਦਿਨਾਂ ਦਾ ਸਿਆਸੀ ਜੀਵਨ ਨਹੀਂ ਹੁੰਦਾ ਇੱਕ ਸਦੀਆਂ ਲੱਗ ਜਾਂਦੀਆਂ ਨੇ ਅਰਸਾ ਲੱਗ ਜਾਂਦਾ ਜਦੋਂ ਕੋਈ ਸਿਆਸੀ ਇਨਸਾਨ ਜਿਹਦੀ ਉਹਦੀ ਕੈਪੇਬਿਲਟੀ ਬਣਦੀ ਆ ਜਦੋਂ ਉਹ ਕੰਮ ਕਰਦਾ ਜਦੋਂ ਲੋਕਾਂ ਚ ਵਿਚਰਦਾ ਸੰਗਤ ਉਹਨੂੰ ਫਤਵਾ ਦਿੰਦੀ ਆ ਸੋ ਲੰਮੇ ਅਰਸੇ ਤੋਂ ਪਹਿਲਾਂ ਅਸੀਂ ਇਸ ਕੰਮ 'ਚ ਲੱਗੇ ਔਰ ਮੇਰਾ ਖਿਆਲ ਆ ਵੀ ਤਰਨਤਨ ਮਹਾਰਾਜ ਦੀ ਅ ਸ਼ੀਦਾ ਦੇ ਸਰਤਾਜ ਸੱਚੇ ਪਾਤਸ਼ਾਹ ਦੀ ਨਗਰੀ ਅੱਗੇ ਵੀ ਉਹਨੇ ਸੇਵਾ ਆਪ ਲਈ ਸੀ ਅੱਗੇ ਵੀ ਗੁਰੂ ਸਾਹਿਬ ਨੇ ਸੇਵਾ ਆਪ ਲਈ ਸੀ ਤੇ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਵੀ ਮੇਰਾ ਇੱਕੋ ਇੱਕ ਮਿਸ਼ਨ ਹੋਊਗਾ ਪਾਰਟੀ ਦੇ ਪ੍ਰੋਗਰਾਮ ਤੇ ਹੋਣਗੇ ਹੋਣਗੇ ਜੋ ਪਾਰਟੀ ਅੱਗੇ ਭਾਵੇਂ ਉਹ ਸਿਹਤ ਯੋਜਨਾ ਬੀਮਾ ਸੀ ਕਿਆਂ ਲਾਲ ਲਕੀਰ ਵਾਲੇ ਜਿਹੜੇ ਉਹ ਮਸਲੇ ਸੀ ਕਿ ਜਿਹੜੇ ਉਹਨਾਂ ਦੇ ਆਪਾਂ ਨੂੰ ਜੜੀਆਂ ਕਿ ਲਾਲਕੀ ਦੇ ਅੰਦਰ ਉਹਨਾਂ ਦੀ ਮਾਲਕੀ ਦੇ ਹੱਕ ਮਿਲਨੇ ਆ ਹੋਰ ਖੇਡ ਜਿਵੇਂ ਅਮਨ ਰੋੜਾ ਜੀ ਨੇ ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਹੋਰ ਵੀ ਕਈ ਜਿਹੜੇ ਜਿਹੜੇ ਜਵਾਨੀ ਨਾਲ ਤਾਲੁਕ ਰੱਖਦੇ ਉਹਨਾਂ ਦੇ ਸਟੇਡੀਅਮ ਬਣਨੇ ਨੌਜਵਾਨ ਮੁੰਡਿਆਂ ਤੇ ਹੈਲਥ ਰਿਲੇਟਡ ਚੀਜ਼ਾਂ ਨੇ ਹੋਰ ਵੀ ਕਈ ਚੀਜ਼ਾਂ ਨੇ ਬਹੁਤ ਕੋਸ਼ਿਸ਼ ਆ ਮੈਂ ਜੇ ਮੇਰਾ ਖਿਆਲ ਮੈਂ ਗਣਾਵਾਂ ਬੜਾ ਲੰਮਾ ਸਮਾਂ ਲੱਗ ਜੂਗਾ ਔਰ ਇਹ ਜਿਹੜੀ ਜਿਮਨੀ ਚੋਣ ਆ ਉਹਦੇ ਵਿੱਚ ਅੱਜ ਸਮੁੱਚੀ ਲੀਡਰਸ਼ਿਪ ਬੈਠੀ ਆ ਔਰ ਮੈਨੂੰ ਇਸ ਗੱਲ ਦਾ ਵਿਸ਼ਵਾਸ ਆ ਕਿ 3 ਤਰੀਕ ਨੂੰ ਜਿਵੇਂ ਸਾਬਕ ਗਵਰਨ ਸਿੰਘ ਜੀ ਮਾਨ ਸਾਡੇ ਸਤਕਾਰਯੋਗ ਜੀਐਮ ਸਾਹਿਬ ਜਿਵੇਂ ਉਸ ਵੱਡੇ ਕੱਤਰ ਦੇ ਕੱਤਰ ਦੇ ਵਿੱਚ ਅਨਾਉਂਸ ਕਰਕੇ ਗਏ ਆ ਇਹ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਮੈਨੂੰ ਵੀ ਆ ਮੈਂ ਉਹਨਾਂ ਚੀਜ਼ਾਂ ਤੇ ਪੂਰਾ ਖਰਾ ਉਤਰਾਂ ਡਵੈਲਪਮੈਂਟ ਕਰਾਵਾਂ ਹੋਰ ਵੀ ਇਸ ਪਾਵਨ ਤੇ ਪਵਿੱਤਰ ਧਰਤੀ ਲਈ ਵੱਧ ਤੋਂ ਵੱਧ ਇੱਥੇ ਜਿਹੜਾ ਕੰਮ ਕਾਜ ਕਰੀ